ਘਰ ਦਾ ਰੇਟ ਆਪਾਂ ਕੁੱਲ ਅੱਜ 8 ਲੱਖ ਰੁਪਇਆ ਡਿਮਾਂਡ ਲੈ ਕੇ ਪਹੁੰਚੇ ਹਾਂ ਜੀ। 8 ਲੱਖ ਦੇ ਵਿੱਚੋਂ ਵੀ ਰੇਟ ਕੀਤਾ ਜਾਊਗਾ, ਕੋਈ ਫਿਕਸ ਰੇਟ ਨਹੀਂ ਹੈਗਾ। ਗੱਲਬਾਤ ਆਪਾਂ ਸਾਰੀ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 7380 ਪੂਰਾ 26173। ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਹੈ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ ਜੀ, ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਭੇਜੋ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦਾਂਗੇ। ਜਿਵੇਂ ਦੇ ਘਰ ਤੁਸੀਂ ਮੰਗਦੇ ਸੀਗੇ ਕਮੈਂਟਾਂ 'ਚ, ਜਿਵੇਂ ਦੇ ਘਰ ਵਾਸਤੇ ਤੁਸੀਂ ਕਹਿੰਦੇ ਸੀਗੇ, ਉਵੇਂ ਦੀ ਆਪਾਂ ਘਰ ਲੈ ਕੇ ਪਹੁੰਚੇ ਹਾਂ ਜੀ। ਆ ਜਿਹੜੀ ਆਪਾਂ ਵੀਡੀਓ ਲੈ ਕੇ ਪਹੁੰਚੇ ਹਾਂ, ਤੁਹਾਨੂੰ ਪਹਿਲੇ ਮੈਂ ਦੱਸ ਦਿੰਦਾ ਜੀ ਇੱਕ ਗੱਲ। ਆ ਜਿਹੜੀ ਵੀਡੀਓ ਹੈ, ਇਹ 'ਚ ਤੁਹਾਨੂੰ ਦੋ ਘਰ ਦੇਖਣ ਨੂੰ ਮਿਲ ਜਾਣਗੇ। ਪਹਿਲਾਂ ਤਾਂ ਤੁਸੀਂ ਇਹ ਕੋਠੀ ਦੇਖ ਰਹੇ ਹੋ ਜੀ, ਇਹ ਤੋਂ ਇਲਾਵਾ ਅੱਗੇ ਆਪਾਂ ਇੱਕ ਘਰ ਲੈ ਕੇ ਪਹੁੰਚੇ ਹਾਂ। ਦੋਵੇਂ ਘਰਾਂ ਦੀ ਆਪਾਂ ਗੱਲ ਕਰਦੇ ਹਾਂ ਜੀ। ਪਹਿਲਾਂ ਤਾਂ ਜਿਹੜੀ ਇਹ ਕੋਠੀ ਦੇਖ ਰਹੇ ਹੋ, ਇਹਦੀ ਆਪਾਂ ਸਾਰੀ ਗੱਲ ਕਰ ਲੈਂਦੇ ਹਾਂ ਜੀ। ਜਿਹੜਾ 8 ਲੱਖ ਦਾ ਘਰ ਹੈ ਜੀ, ਉਹਦੀ ਆਪਾਂ ਅੱਗੇ ਗੱਲ ਕਰਾਂਗੇ। ਜਿਹੜਾ ਸੈਕਿੰਡ ਵਾਲਾ ਘਰ ਹੈ, ਉਹ ਹੈ ਜੀ 8 ਲੱਖ ਦਾ। ਇਹਦਾ ਰੇਟ ਅਲੱਗ ਹੈ ਜੀ, ਇਹਦੀ ਜਗ੍ਹਾ ਵੀ ਅਲੱਗ ਹੈ। ਸਾਰਾ ਕੁਝ ਤੁਹਾਨੂੰ ਮੈਂ ਵੀਡੀਓ 'ਚ ਕਨਫਰਮ ਕਰਵਾ ਦਿੰਦਾ ਜੀ। ਅੰਦਰ ਆਪਾਂ ਪਹੁੰਚ ਗਏ ਜੀ ਲੋਬੀ 'ਚ। ਬਾਕੀ ਬਾਹਰਲੀ ਸਾਈਡ ਆਪਾਂ ਨੂੰ ਪੋਰਚ ਏਰੀਆ ਦੇਖਣ ਨੂੰ ਮਿਲੂਗਾ। ਗੱਡੀ ਖੜੀ ਆ ਪੋਰਚ 'ਚ ਤੇ ਗਲੀ ਜਿਹੜੀ ਲੱਗਦੀ ਆ, ਰਸਤਾ ਜਿਹੜਾ ਲੱਗਦਾ ਖੁੱਲ੍ਹਾ ਡੁੱਲਾ ਲੱਗਦਾ ਜੀ। ਕੋਈ ਵੀ ਗੱਡੀ ਹੈ ਜੀ ਆਪਣੇ ਕੋਲੇ, ਸਵਿਫਟ ਡਿਜ਼ਾਇਰ ਤਾਂ ਖੜੀ ਆ, ਬਾਕੀ i20 ਗੱਡੀ ਆ, ਡਿਜ਼ਾਇਰ ਗੱਡੀ ਆ, ਪੋਲੋ ਗੱਡੀ ਆ, ਕੋਈ ਵੀ ਹੈ ਜੀ, ਸਿੱਧੀ ਅੰਦਰ ਲੱਗਦੀ ਆ। ਬਾਕੀ ਘਰ ਦੀ ਗੱਲ ਕਰੀਏ, ਪੂਰਾ ਵਧੀਆ ਸੋਹਣਾ ਘਰ ਆਪਾਂ ਲੈ ਕੇ ਪਹੁੰਚੇ ਹਾਂ ਜੀ। ਘਰ ਤਾਂ ਕਾਹਦਾ ਜੀ, ਕੋਠੀ ਇਹ ਬਹੁਤ ਵਧੀਆ ਮਾਲਕ ਨੇ ਤਿਆਰ ਕਰਵਾਈ ਹੋਈ ਹੈ, ਡਬਲ ਸਟੋਰੀ ਹੈ ਜੀ। ਬਾਕੀ ਰੰਗ ਦਾ ਕੰਮ ਇਹਨਾਂ ਨੇ ਕਰਵਾ ਤਾਂ ਰੱਖਿਆ, ਪਰ ਥੋੜਾ ਬਹੁਤਾ ਰੰਗ ਥੱਲੇ ਥੱਲੇ ਤੋਂ ਆਪਾਂ ਨੂੰ ਖਰਾਬ ਮਿਲੂਗਾ ਕਈ ਥਾਵਾਂ ਤੋਂ। ਕਈ ਥਾਵਾਂ ਤੋਂ ਤਾਂ ਬਹੁਤ ਵਧੀਆ ਮਿਲੂਗਾ ਜੀ, ਕਈ ਥਾਵਾਂ ਤੋਂ ਥੋੜਾ ਜਿਹਾ ਲੇਹਾ ਹੋਇਆ ਮਿਲੂਗਾ ਜੀ। ਬਾਕੀ ਲੋਬੀ 'ਚੋਂ ਤੁਸੀਂ ਦੇਖ ਰਹੇ ਹੋ ਜੀ, ਥੋੜਾ ਬਹੁਤਾ ਖਰਾਬ ਮਿਲੂਗਾ। ਬਾਕੀ ਇਹ ਕਮਰਾ ਜਿਹੜਾ ਦੇਖ ਰਹੇ ਹੋ ਜੀ, ਇਹਦੇ ਵਿੱਚ ਵਾਲਪੇਪਰ ਦਾ ਕੰਮ ਬਹੁਤ ਸੋਹਣਾ ਮਾਲਕ ਨੇ ਕਰਵਾ ਰੱਖਿਆ ਸੀ। ਤੇ ਜਿਹੜੇ ਕਮਰੇ ਬਣੇ ਹੋਏ ਨੇ, ਇਹਨਾਂ ਦੇ ਬੈਕ ਸਾਈਡ ਆਪਾਂ ਨੂੰ ਇੱਕ ਵਾਸ਼ਿੰਗ ਏਰੀਆ ਮਿਲ ਜੂਗਾ ਤੇ ਮਿਲ ਜੂ ਆਪਾਂ ਨੂੰ ਜੀ ਬਾਥਰੂਮ ਏਰੀਆ ਇੱਕ ਬੈਕ ਸਾਈਡ। ਤੁਸੀਂ ਚੈੱਕ ਵੀ ਕਰੋ ਜੀ ਇੱਕ ਵਾਰੀ, ਸਟੈਂਡਿੰਗ ਸ਼ੀਟ ਲੱਗੀ ਹੋਈ ਆ, ਥੱਲੇ ਤੋਂ ਟਾਈਲਾਂ ਆਪਾਂ ਨੂੰ ਮਿਲ ਜਾਣਗੀਆਂ, ਉੱਤੇ ਰੰਗ ਹੋਇਆਗਾ। ਬਾਹਰਲੀ ਸਾਈਡ ਤੁਸੀਂ ਚੈੱਕ ਕਰੋ ਜੀ। ਬਾਕੀ ਕਮਰੇ ਪੂਰੇ ਵਧੀਆ ਸੋਹਣੇ ਮਾਲਕ ਨੇ ਬਣਾ ਰੱਖੇ ਨੇ, ਖੁੱਲੇ ਡੁੱਲੇ ਆਪਾਂ ਨੂੰ ਕਮਰੇ ਦੇਖਣ ਨੂੰ ਮਿਲ ਜਾਣਗੇ। ਉੱਤੇ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ ਜੀ। ਪੌੜੀਆਂ ਤੇ ਸਟੀਲ ਦੀ ਤੇ ਗਲਾਸ ਵਾਲੀ ਜਿਹੜੀ ਗ੍ਰਿਲ ਲੱਗੀ ਹੋਈ ਆਪਾਂ ਨੂੰ ਮਿਲੂਗੀ। ਬਾਕੀ ਰੰਗ ਤੁਹਾਨੂੰ ਕਿਹਾ ਸੀਗਾ ਕਈ ਥਾਵਾਂ ਤੋਂ ਖਰਾਬ ਜਿਹਾ ਮਿਲੂਗਾ। ਬਾਕੀ ਲੋਬੀ 'ਚ ਕੰਧਾਂ ਤੇ ਜਿਹੜਾ ਰੰਗ ਥੋੜਾ ਜਿਹਾ ਖਰਾਬ ਹੋਇਆ ਪਿਆ ਸੀ, ਜ਼ਿਆਦਾ ਦਿੱਕਤ ਵਾਲੀ ਗੱਲ ਹੈ ਨਹੀਂ। ਜੇ ਮਾੜੀ ਮੋਟੀ ਮੁਰੰਮਤ ਕਰਵਾਉਣੀ ਹੈ ਰੰਗ ਦੀ, ਹੋ ਜੂਗੀ। ਬਾਕੀ ਉੱਪਰੋਂ ਆਪਾਂ ਨੂੰ ਪੂਰਾ ਵਧੀਆ ਮਿਲੂਗਾ। ਤੇ ਉੱਤੇ ਆਪਾਂ ਪਹੁੰਚ ਗਏ ਸੀ। ਉੱਪਰੋਂ ਜਿਹੜੀ ਆਪਾਂ ਨੂੰ ਮੋਂਟੀ ਮਿਲੂਗੀ, ਪੂਰੀ ਖੁੱਲੀ ਡੁੱਲੀ ਮਿਲੂਗੀ, ਇੱਕ ਕਮਰੇ ਦੀ ਤਰ੍ਹਾਂ ਆਪਾਂ ਇਹਨੂੰ ਵਰਤ ਸਕਦੇ ਹਾਂ ਜੀ। ਬਾਕੀ ਤੁਸੀਂ ਇੱਕ ਵਾਰੀ ਆਪ ਹੀ ਚੈੱਕ ਕਰੋ ਜੀ। ਤੇ ਮੋਂਟੀ ਦੇ ਨਾਲ ਹੀ ਆਪਾਂ ਨੂੰ ਇੱਕ ਪੂਰਾ ਵਧੀਆ ਬੈੱਡਰੂਮ ਦੇਖਣ ਨੂੰ ਮਿਲੂਗਾ ਤੇ ਤੁਹਾਨੂੰ ਆਪਾਂ ਸਾਰਾ ਕੁਝ ਦਿਖਾ ਵੀ ਰਹੇ ਹਾਂ ਜੀ। ਜਿਹੜਾ ਉੱਤੇ ਇਹ ਬੈੱਡਰੂਮ ਹੈ, ਇਹਨੂੰ ਜਿਹੜੀ ਵਿੰਡੋ ਲੱਗੀ ਹੋਈ ਹੈ, ਕੋਰਨਰ ਵਿੰਡੋ ਆਪਾਂ ਨੂੰ ਮਿਲੂਗੀ। ਬਾਕੀ ਰਸਤਾ ਪੂਰਾ ਵਧੀਆ ਜੀ ਤੇ ਆਸੇ-ਪਾਸੇ ਦਾ ਮਾਹੌਲ ਪੂਰਾ ਵਧੀਆ ਹੈਗਾ। ਤੇ ਡਬਲ ਸਟੋਰੀ ਆਪਾਂ ਕੋਠੀ ਤੁਹਾਡੇ ਖਾਤਰ ਅੱਜ ਇਹ ਲੈ ਕੇ ਪਹੁੰਚੇ ਹਾਂ ਜੀ। ਬਾਕੀ ਤੁਸੀਂ ਕੱਲੀ ਕੱਲੀ ਚੀਜ਼ ਚੈੱਕ ਵੀ ਕਰ ਰਹੇ ਹੋ, ਸਾਰਾ ਕੁਝ ਆਪਾਂ ਤੁਹਾਨੂੰ ਦਿਖਾ ਵੀ ਰਹੇ ਹਾਂ ਜੀ। ਜੇ ਤੁਹਾਨੂੰ ਇਹ ਕੋਠੀ ਪਸੰਦ ਆਈ ਹੈ ਜੀ, ਕੋਈ ਜਾ ਕੇ ਦੇਖਣਾ ਚਾਹੁੰਦਾ ਇਸ ਕੋਠੀ ਨੂੰ, ਤਾਂ ਕੱਲੀ ਕੱਲੀ ਚੀਜ਼ ਤੁਹਾਨੂੰ ਮੈਂ ਦੱਸ ਦੇਣਾ ਸੀ। ਆਪਣੇ ਕੋਲੇ ਜਿਹੜੀ ਇਹ ਕੋਠੀ ਪਹੁੰਚੀ ਹੈ ਜੀ, ਖਾਸ ਅਬੋਹਰ ਏਰੀਆ 'ਚ ਪਹੁੰਚੀ ਹੈ। ਅਬੋਹਰ ਇਹਨਾਂ ਦਾ ਏਰੀਆ ਤੇ ਜ਼ਿਲ੍ਹਾ ਇਹਨਾਂ ਨੂੰ ਫਾਜ਼ਿਲਕਾ ਲੱਗਦਾ ਸੀ। ਤੇ ਡਿਮਾਂਡ ਦੀ ਗੱਲ ਕਰੀਏ ਤਾਂ ਇਸ ਕੋਠੀ ਦੀ ਡਿਮਾਂਡ ਹੈਗੀ ਸੀ 28 ਲੱਖ ਰੁਪਈਆ। ਬਾਕੀ ਇਹਨਾਂ ਨੇ ਕੋਈ ਫਿਕਸ ਰੇਟ ਨਹੀਂ ਕਿਹਾ ਸੀ, ਇਹਨਾਂ ਨੇ ਇੱਕ ਡਿਮਾਂਡ ਕੀਤੀ ਆ। ਮਾਲਕ ਕਹਿੰਦੇ ਸੀਗੇ ਵੀ ਰੇਟ ਵੇਖ ਕੇ ਕਰ ਲਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਸਾਰੀ ਜਾਣਕਾਰੀ ਤੁਹਾਨੂੰ ਮੈਂ ਦੱਸ ਹੀ ਦਿੱਤੀ ਸੀ। ਠੀਕ ਹੈ ਜੀ, ਫਾਜ਼ਿਲਕਾ ਮਾਲਕ ਦਾ ਏਰੀਆ, ਅਬੋਹਰ ਖਾਸ ਹੈ ਜੀ, ਫਾਜ਼ਿਲਕਾ ਡਿਸਟ੍ਰਿਕਟ ਲੱਗਦੀ ਆ। ਤੇ ਮਾਲਕ ਦਾ ਮੋਬਾਈਲ ਨੰਬਰ ਰਹੇਗਾ ਜੀ 76965 ਤੇ 96687। ਦੁਬਾਰਾ ਫਿਰ ਤੋਂ ਦੱਸ ਦੇਣਾ ਜੀ, 76965 ਤੇ 96687। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ, ਕੁਝ ਵੀ ਮਾਲਕ ਤੋਂ ਤੁਸੀਂ ਪੁੱਛਣਾ ਚਾਹੁੰਦੇ ਹੋ ਜੀ, ਤਾਂ ਮਾਲਕ ਨਾਲ ਸਿੱਧੀ ਡਾਇਰੈਕਟ ਗੱਲ ਤੁਸੀਂ ਕਰ ਸਕਦੇ ਹੋ। ਬਾਕੀ ਟੋਟਲ ਆਪਾਂ ਗੱਲ ਕਰੀਏ ਤਾਂ ਮਾਲਕ ਨੇ 4 ਕਮਰੇ ਦੱਸੇ ਨੇ। ਕੋਠੀ ਦੇ ਵਿੱਚ 4 ਕਮਰੇ ਬਣੇ ਹੋਏ ਨੇ। 12-12 ਸਾਈਜ਼ ਆਪਾਂ ਨੂੰ ਮਿਲੂਗਾ ਜੀ, 12 ਬਾਈ 12 ਜੀ। ਦੋ ਆਪਾਂ ਨੂੰ ਵਾਸ਼ਰੂਮ ਦੇਖਣ ਨੂੰ ਮਿਲ ਜਾਣਗੇ ਤੇ ਕਿਚਨ ਜਿਹੜਾ ਬਣਿਆ ਹੋਇਆ ਸੀ 7 ਬਾਈ 4 ਦਾ, ਪੋਰਚ ਏਰੀਆ 12-15 ਦਾ ਜਿੱਥੇ ਗੱਡੀ ਖੜਦੀ ਹੈ ਜੀ। ਹਾਲ ਜਿਹੜਾ ਬਣਿਆ ਲੋਬੀ 12-15 ਜੀ ਤੇ ਡਰਾਇੰਗ ਰੂਮ ਜਿਹੜਾ ਬਣਿਆ ਹੋਇਆ 12 ਬਾਈ 12 ਦਾ। ਤੇ ਗਲੀ 30 ਫੁੱਟ ਦੀ ਲੱਗਦੀ ਹੈ ਜੀ। ਪਾਣੀ ਵਾਸਤੇ ਮੋਟਰ ਲੱਗੀ ਹੋਈ ਆ ਤੇ ਬਿਜਲੀ ਦਾ ਸਾਰਾ ਕੰਮ ਹੋਇਆ ਸੀ। ਪੇਂਟ ਤੁਸੀਂ ਦੇਖ ਲਿਆ ਰੰਗ ਜਿਹੜਾ ਹੋਇਆਗਾ। ਤੇ ਜੇ ਆਪਾਂ ਫੁੱਲ ਐਡਰੈਸ ਦੀ ਗੱਲ ਕਰੀਏ, ਨਿਊ ਧਰਮ ਨਗਰੀ ਇਹਨਾਂ ਦਾ ਏਰੀਆ ਗਾ ਤੇ ਸਟਰੀਟ ਨੰਬਰ 1 ਸੀ ਅਬੋਹਰ। ਨੰਬਰ ਤੁਹਾਨੂੰ ਮੈਂ ਕਨਫਰਮ ਕਰਵਾਈ ਦਿੱਤਾ। ਤੇ ਹੁਣ ਮੈਨੂੰ ਕਮੈਂਟ ਕਰਕੇ ਦੱਸੋ ਜੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਜਿਹੜੀ ਕੋਠੀ ਆਪਾਂ ਤੁਹਾਨੂੰ ਦਿਖਾਈ ਕਿਵੇਂ ਦੀ ਲੱਗੀ ਸੀ। ਜੇ ਵਧੀਆ ਲੱਗੀ ਹੈ, ਕੋਠੀ ਪਸੰਦ ਆਈ ਹੈ, ਲਾਈਕ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਓ ਜੀ, ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਵੇਚਣਾ ਤੁਸੀਂ ਚਾਹੁੰਦੇ ਹੋ ਜੀ, ਕਿਸੇ ਵੀ ਏਰੀਆ 'ਚੋਂ, ਕਿਸੇ ਵੀ ਪਿੰਡ ਸ਼ਹਿਰ ਤੋਂ ਦੇਖ ਰਹੇ ਹੋ, ਉੱਤੇ ਆਪਣਾ WhatsApp number ਪੂਰੀ ਵੀਡੀਓ 'ਚ ਚੱਲਦਾ ਰਹਿੰਦਾ ਜੀ, 73800 ਪੂਰਾ 26173। ਆਪਣੇ ਕੋਲੇ ਭੇਜ ਦਿਓ ਵੀਡੀਓ ਜਾਣਕਾਰੀ, ਫੋਟੋਆਂ, ਫਰੀ 'ਚ ਆਪਾਂ ਐਡ ਤੁਹਾਡੀ ਲਾ ਦਾਂਗੇ। ਬਾਕੀ ਆਪਾਂ ਦੋ ਘਰ ਲੈ ਕੇ ਪਹੁੰਚੇ ਹਾਂ ਜੀ। ਇੱਕ ਘਰ ਤਾਂ ਤੁਸੀਂ ਦੇਖ ਲਿਆ, ਜਿਹੜਾ ਦੂਜਾ ਘਰ ਹੈ ਉਹਦੀ ਆਪਾਂ ਗੱਲ ਕਰਦੇ ਹਾਂ ਜੀ। ਤੇ ਉਹਦੀ ਗੱਲ ਕਰਨ ਤੋਂ ਪਹਿਲਾਂ ਜਿੰਨੇ ਤੁਸੀਂ ਪਹੁੰਚੇ ਹੋ ਜੀ, ਪਹਿਲੀ ਵਾਰ ਪਹੁੰਚੇ ਹੋ, ਹਰ ਰੋਜ਼ ਆਪਣੀ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ, ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ ਆਪਣੀ ਆਉਣ ਵਾਲੀ ਹਰ ਵੀਡੀਓ ਹਰ ਰੋਜ਼ ਦੇਖਣ ਵਾਸਤੇ। ਨੰਬਰ ਸੈਕਿੰਡ ਤੇ ਆਪਾਂ ਘਰ ਜਿਹੜਾ ਲੈ ਕੇ ਪਹੁੰਚੇ ਹਾਂ ਜੀ, ਇਹਦਾ ਰੇਟ ਹੈ ਜੀ 8 ਲੱਖ ਰੁਪਈਆ ਡਿਮਾਂਡ ਤੇ 5 ਮਰਲੇ ਥਾਂ ਦੇ ਵਿੱਚ ਘਰ ਬਣਿਆ ਹੋਇਆ ਸੀ। ਟੋਟਲ ਜਿਹੜੀ ਜਗ੍ਹਾ ਹੈਗੀ ਆ 5 ਮਰਲੇ ਅਸੀਂ, 8 ਲੱਖ ਰੁਪਈਆ ਡਿਮਾਂਡ ਹੈ। ਘਰ ਪੂਰਾ ਵਧੀਆ ਬਣਿਆ ਹੋਇਆ ਸੀ। ਉੱਤੇ ਜਾਣ ਵਾਸਤੇ ਆਪਾਂ ਨੂੰ ਪੌੜੀਆਂ ਮਿਲ ਜਾਣਗੀਆਂ, ਹਰ ਇੱਕ ਚੀਜ਼ ਆਪਾਂ ਨੂੰ ਵਧੀਆ ਮਿਲੂਗੀ। ਰੰਗ ਰੋਗਨ ਦਾ ਕੰਮ ਮਾਲਕ ਨੇ ਸਾਰਾ ਕਰਵਾ ਤਾਂ ਰੱਖਿਆ ਸੀ, ਪਰ ਰੰਗ ਆਪਾਂ ਨੂੰ ਥੋੜਾ ਜਿਹਾ ਜ਼ਿਆਦਾ ਖਰਾਬ ਮਿਲੂਗਾ ਜੀ।
ਉੱਪਰੋਂ ਤਾਂ ਠੀਕ ਪਿਆ ਜੀ, ਪਰ ਥੱਲੇ ਤੋਂ ਕਾਫੀ ਆਪਾਂ ਨੂੰ ਜ਼ਿਆਦਾ ਖਰਾਬ ਮਿਲੂਗਾ। ਬਾਕੀ ਤੁਸੀਂ ਵੀਡੀਓ 'ਚ ਚੈੱਕ ਕਰ ਵੀ ਰਹੇ ਹੋ ਜੀ। ਰੇਟ ਬਹੁਤ ਘੱਟ ਹੈ ਜੀ। ਬਾਕੀ ਰੰਗ ਦੀ ਜਦੋਂ ਮੁਰੰਮਤ ਹੋਊਗੀ, ਘਰ ਜਮਾ ਨਵਾਂ ਬਣ ਜੂਗਾ ਜੀ। ਬਾਕੀ ਆਪਾਂ ਛੱਤ ਦੀ ਗੱਲ ਕਰੀਏ, ਟਾਇਲ ਬੱਤੀ ਵਾਲੀ ਆਪਾਂ ਨੂੰ ਛੱਤ ਮਿਲੂਗੀ, ਥੱਲੋਂ ਆਪਾਂ ਨੂੰ ਸਾਰਾ ਪੱਕਾ ਮਿਲੂਗਾ ਜੀ। ਵਿਹੜਾ ਜਿੰਨਾ ਹੈਗਾ, ਅੰਦਰੋਂ ਸੀਮੈਂਟਡ ਫਰਸ਼, ਹਰ ਇੱਕ ਚੀਜ਼ ਆਪਾਂ ਨੂੰ ਪ੍ਰੋਪਰ ਵਧੀਆ ਮਿਲੂ। ਬਾਕੀ ਰਸੋਈ ਦੀ ਵੀਡੀਓ ਇੱਕ ਵਾਰੀ ਚੈੱਕ ਕਰੋ ਜੀ, ਵਧੀਆ ਰਸੋਈ ਮਿਲ ਜੂਗੀ। ਜੇ ਆਪਾਂ ਟੋਟਲ ਗੱਲ ਕਰੀਏ ਤਾਂ ਤਿੰਨ ਕਮਰੇ ਆਪਾਂ ਨੂੰ ਦੇਖਣ ਨੂੰ ਮਿਲ ਜਾਣਗੇ, ਇੱਕ ਰਸੋਈ, ਇੱਕ ਸਟੋਰ ਰੂਮ ਤੇ ਇੱਕ ਬਾਥਰੂਮ, ਆਹ ਕੁਛ ਆਪਾਂ ਨੂੰ ਮਿਲੂਗਾ ਜੀ। ਰੇਟ ਜਮਾਂ ਹੀ ਘੱਟ ਹੈ ਜੀ, ਸਿਰਫ 8 ਲੱਖ ਰੁਪਈਆ ਮਾਲਕ ਨੇ ਇੱਕ ਵਾਰੀ ਕਿਹਾ ਹੈਗਾ, ਕੋਈ ਫਿਕਸ ਇਹਨਾਂ ਨੇ ਰੇਟ ਨਹੀਂ ਕਿਹਾ ਸੀ। ਬਾਕੀ ਉੱਪਰੋਂ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ, ਉੱਤੋਂ ਆਉਣ ਵਾਸਤੇ ਪੌੜੀਆਂ ਮਿਲ ਜਾਣਗੀਆਂ ਜੀ, ਜਾਣ ਆਉਣ ਨੂੰ ਪੌੜੀਆਂ ਹੈਗੀਆਂ ਵਧੀਆ ਜੀ। ਛੱਤ ਸਾਰੀ ਪੱਕੀ ਆ। ਬਾਕੀ ਤੁਹਾਨੂੰ ਸਾਰਾ ਕੁਝ ਆਪਾਂ ਦਿਖਾਈ ਰਹੇ ਹਾਂ ਜੀ। ਲਾਈਟਿੰਗ ਦਾ ਕੰਮ ਵਧੀਆ ਹੋਇਆਗਾ ਤੇ ਫਰਸ਼ ਤੁਸੀਂ ਦੇਖ ਹੀ ਰਹੇ ਹੋ ਜੀ। ਵੀਡੀਓ ਮਾਲਕ ਨੇ ਵਧੀਆ ਬਣਾ ਕੇ ਭੇਜੀ ਹੈ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਕੋਟਕਪੂਰਾ ਮਾਲਕ ਦਾ ਏਰੀਆ ਜੀ, ਪ੍ਰੇਮ ਨਗਰ ਨੀਅਰ ਲੱਕੜ ਕੰਡਾ ਜੀ, ਤੁਸੀਂ ਜਾ ਕੇ ਦੇਖ ਸਕਦੇ ਹੋ। ਅਰਜੈਂਟ ਸੇਲ ਕਰਨਾ ਜੀ, ਛੇਤੀ ਤੋਂ ਛੇਤੀ, ਮਾਲਕ ਨੂੰ ਮਜਬੂਰੀ ਹੈ ਜੀ, ਮਜਬੂਰੀਆਂ ਕਰਕੇ ਘਰ ਇਹ ਵੇਚਣਾ ਪੈ ਰਿਹਾ ਗਾ। ਤੇ ਮਾਲਕ ਦਾ ਮੋਬਾਈਲ ਨੰਬਰ ਵੀ ਤੁਸੀਂ ਨਾਲ ਦੀ ਨਾਲ ਨੋਟ ਕਰ ਲਓ ਜੀ, 62800 ਪੂਰਾ ਤੇ 99730 ਇਹ ਮਾਲਕ ਦਾ ਨੰਬਰ ਹੈ। ਕੋਈ ਵੀ ਗੱਲ ਕਰਨੀ ਹੋਈ ਕਿਸੇ ਵੀ ਤਰ੍ਹਾਂ ਦੀ, ਕੁਝ ਵੀ ਮਾਲਕ ਤੋਂ ਤੁਸੀਂ ਪੁੱਛਣਾ ਚਾਹੁੰਦੇ ਹੋ ਜੀ, ਗੱਲਬਾਤ ਕਰੋ, ਜਾ ਕੇ ਦੇਖੋ ਤੇ ਖਰੀਦੋ ਜੀ। ਤੇ ਹੁਣ ਮੈਨੂੰ ਕਮੈਂਟ ਕਰਕੇ ਦੱਸੋ ਜੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਤੇ ਇਹ 8 ਲੱਖ ਵਾਲਾ ਘਰ ਤੁਹਾਨੂੰ ਕਿਵੇਂ ਦਾ ਲੱਗਿਆ, ਪਿੱਛੇ ਜਿਹੜਾ ਘਰ ਸੀਗਾ ਉਹ ਤੁਹਾਨੂੰ ਕਿਵੇਂ ਦਾ ਲੱਗਿਆ ਸੀ। ਦੋਵੇਂ ਘਰਾਂ ਵਾਸਤੇ ਕਮੈਂਟ ਜ਼ਰੂਰ ਕਰਿਓ ਜੀ। ਬਾਕੀ ਜਮਾ ਸਸਤੇ ਘਰ ਆਪਾਂ ਅੱਜ ਲੈ ਕੇ ਪਹੁੰਚੇ ਹਾਂ ਜੀ। ਪਿਛਲਾ ਵੀ ਕੋਠੀ ਜਿਹੜੀ ਆਪਾਂ ਦਿਖਾਈ ਸੀਗੀ, ਜਿਵੇਂ ਦੀ ਕੋਠੀ ਬਣੀ ਹੋਈ ਸੀਗੀ ਤੇ ਜਿਹੜੇ ਏਰੀਏ ਚੋਂ ਲੈ ਕੇ ਪਹੁੰਚੇ ਸੀਗੇ, ਉਸ ਹਿਸਾਬ ਨਾਲ ਉਹਦਾ ਵੀ ਰੇਟ ਠੀਕ ਹੈ। ਤੁਸੀਂ ਆਪੇ ਮਾਲਕ ਨਾਲ ਗੱਲ ਕਰ ਲਿਓ। ਦੋਵੇਂ ਮਾਲਕਾਂ ਦੇ ਨੰਬਰ ਤੁਹਾਨੂੰ ਮੈਂ ਦੇ ਹੀ ਦਿੱਤੇ ਸੀ, ਨੰਬਰ ਸਹੀ ਲਾ ਲਿਓ ਜੀ ਦੇਖ ਕੇ। ਜਿਹੜੇ ਬਾਈ ਨੂੰ ਕਰਨਾ ਸੀ, ਜਿਹੜੇ ਓਨਰ ਨੂੰ ਤੁਸੀਂ ਫੋਨ ਕਰਨਾ, ਜਿਵੇਂ 8 ਲੱਖ ਦਾ ਘਰ ਦਿਖਾਇਆ, ਇਹਨਾਂ ਦੇ ਮਾਲਕ ਨੂੰ ਫੋਨ ਕਰਨਾ ਤਾਂ ਇਹਨਾਂ ਦੇ ਨੰਬਰ ਤੇ ਫੋਨ ਲਾਇਓ ਜੀ। ਪਿੱਛੇ ਜਿਹੜੀ ਕੋਠੀ ਸੀ ਉਹਨਾਂ ਦੇ ਮਾਲਕ ਨਾਲ ਗੱਲ ਕਰਨਾ ਤਾਂ ਉਹਨਾਂ ਦੇ ਨੰਬਰ ਤੇ ਲਾਇਓ ਜੀ। ਗਲਤੀ ਨਾਲ ਇੱਕ ਦੂਜੇ ਨੂੰ ਫੋਨ ਨਾ ਲਾਇਓ ਜੀ, ਇੱਕ ਵਾਰੀ ਚੰਗੀ ਤਰ੍ਹਾਂ ਚੈੱਕ ਕਰਕੇ ਫਿਰ ਫੋਨ ਲਾਇਓ। ਬਾਕੀ ਐਡ ਕਰਵਾਉਣੀ ਹੈ ਜੀ, ਭੇਜੋ ਆਪਣੇ ਕੋਲੇ, ਫ੍ਰੀ ਚ ਆਪਾਂ ਐਡ ਲਾ ਦਾਂਗੇ। ਬਾਕੀ ਤੁਸੀਂ ਬਹੁਤ ਪਿਆਰ ਦਿੰਦੇ ਹੋ ਜੀ ਹਰ ਰੋਜ਼ ਹਰ ਵੀਡੀਓ ਨੂੰ। ਉਮੀਦ ਕਰਦਾ ਤੁਹਾਨੂੰ ਵੀਡੀਓ ਪਸੰਦ ਆ ਗਈ ਹੋਊਗੀ ਤੇ ਪਸੰਦ ਆਈ ਆ ਤਾਂ ਜਰੂਰ ਅੱਗੇ ਸ਼ੇਅਰ ਕਰ ਦਿਓ, ਸਪੋਰਟ ਕਰੋ, Subscribe ਕਰ ਦਿਓ ਤੇ Like ਕਰ ਦਿਓ ਜੀ। ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੇਂ ਕੋਠੀ ਮਕਾਨ ਘਰ ਦੇ ਨਾਲ ਜੀ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।